ਪਰ ਸਾਨੂੰ ਦੁੱਖ ਆ, ਜਿਸ ਤਰੀਕੇ arvind kejriwal ਜੀ ਨੇ Punjab ਦਿੱਲੀ ਨੂੰ ਬੇਦਰਦੀ ਨਾਲ ਲੁੱਟਿਆ ਸੀ, ਬੇਦਰਦੀ ਦੇ ਨਾਲ, ਉਸ ਤੋਂ ਜ਼ਿਆਦੀ ਬੇਦਰਦੀ ਦੇ ਨਾਲ Punjab ਨੂੰ ਸਾਰੀ ਦਿੱਲੀ ਦੇ ਭੱਜੀ ਹੋਈ ਭਗੌੜਿਆਂ ਦੀ ਟੀਮ ਆ ਕੇ ਲੁੱਟਦੀ ਪਈ ਹੈ। 2,83,000 ਕਰੋੜ ਰੁਪਇਆ ਕਰਜ਼ਾ ਸੀਗਾ 2022 ਚ, 2,83,000 ਕਰੋੜ, 2,83,000 ਕਰੋੜ ਕਰਜ਼ਾ ਚੜ੍ਹਨ ਵਾਸਤੇ Punjab ਨੂੰ 50 ਸਾਲ ਲੱਗੇ, 50 ਸਾਲ। 2016 ਚ 50ਵੀਂ ਆਪਣੀ ਵਰ੍ਹੇਗੰਢ ਮਨਾਈ ਸੀ Punjab ਨੇ, ਤੇ 50 ਸਾਲਾਂ 'ਚ ਜਿਹੜੇ ਉਹਨਾਂ ਨੂੰ 2 ਕਰੋੜ 83 ਲੱਖ ਕਰਜ਼ਾ ਚੜਾਉਣ 'ਚ ਲੱਗਾ, arvind kejriwal, ਮਨੀਸ਼ ਸਿਸੋਦੀਆ ਜੀ ਨੇ ਆ ਕੇ ਇੱਕ ਟਰਮ ਦੇ ਅੰਦਰ, ਕੇਵਲ ਅਜੇ 4 ਸਾਲ ਹੋਏ ਨੇ, 1 ਲੱਖ ਕਰੋੜ ਕਰਜ਼ਾ ਔਰ ਚੜਾਤਾ Punjab ਤੇ, 1 ਲੱਖ ਕਰੋੜ ਰੁਪਏ। ਅੱਜ Punjab 1 ਲੱਖ ਕਰੋੜ ਹੋਰ ਕਰਜ਼ੇ ਥੱਲੇ, ਮਤਲਬ 3 ਕਰੋੜ 83 ਲੱਖ ਦੇ ਕਰਜ਼ੇ ਥੱਲੇ ਆ। Punjab ਦੇਸ਼ ਦਾ ਦੂਜਾ ਸਭ ਤੋਂ ਵੱਡਾ ਕਰਜ਼ਾਈ ਸੂਬਾ ਹੈ, ਦੇਸ਼ ਦਾ ਸਭ ਤੋਂ ਵੱਡਾ। 46% GSDP ਦਾ ਕਰਜ਼ਾ ਹੈ ਅੱਜ Punjab ਦੇ ਉੱਤੇ, ਔਰ ਅਜੇ ਵੀ ਰੁਕੇ ਨਹੀਂ। ਹਰ ਰੋਜ਼ Punjab ਦੇ ਖਜ਼ਾਨਿਆਂ ਚੋਂ ਪੈਸੇ ਲਏ ਜਾ ਰਹੇ ਨੇ। ਹੁਣ ਨੌਬਤ ਇੱਥੋਂ ਤੱਕ ਆ ਗਈ, ਜਦੋਂ Punjab ਦਾ ਸਭ ਲੁੱਟਿਆ ਪੁੱਟਿਆ ਗਿਆ, ਹੁਣ ਦਿੱਲੀ ਤੋਂ ਸ਼ਰਾਬ ਤਸਕਰ ਜਿਵੇਂ ਲਿਆਂਦੇ ਸੀ, ਹੁਣ ਸਾਰੇ ਦੇ ਸਾਰੇ ਭੂਮੀ ਤਸਕਰ ਵੀ ਉੱਥੋਂ ਦੇ ਲੈ ਆਂਦੇ ਨੇ। ਇੱਥੇ ਭੂ ਮਾਫੀਆ ਵੀ ਪਹੁੰਚ ਗਿਆ। ਲੁਧਿਆਣੇ ਦੇ ਅੰਦਰ ਜਿਹੜੀ 25,000 ਏਕੜ ਜ਼ਮੀਨ ਅਕਵਾਇਰ ਕਰਨ ਦੀ ਗੱਲ ਕੀਤੀ ਗਈ, ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਉਹੀ ਤਰੀਕਾ ਹੈ ਜਿਸ ਤਰੀਕੇ ਹਰਿਆਣੇ ਦੇ ਮੁੱਖ ਮੰਤਰੀ ਹੁੱਡਾ ਸਾਹਿਬ ਨੇ ਕੀਤਾ ਸੀਗਾ, ਜਿਸ ਦੇ ਚੱਲਦੇ CBI ਦੀਆਂ ਇਨਕੁਆਇਰੀਆਂ ਅੱਜ ਉਹਨਾਂ ਤੇ ਚੱਲਦੀਆਂ। ਉਹੀ ਮੋਡਸ ਆਪਰੈਂਡੀ ਅਪਣਾਈ ਆ। ਕੀ ਆ ਕਿ ਜੇ ਤੁਸੀਂ 50 ਕਿੱਲੇ ਤੋਂ ਜ਼ਿਆਦਾ ਜ਼ਮੀਨ ਇਕੱਠੀ ਕਰ ਲੋਗੇ, ਤੁਸੀਂ ਦੇਖੋ ਕਿਸਾਨ ਦੀ ਜ਼ਮੀਨ ਆ, ਹੱਕ ਦੀ ਜ਼ਮੀਨ ਆ, ਕਿੰਨੀਆਂ ਪੁਸ਼ਤਾਂ ਤੋਂ ਬਚਾ ਕੇ ਰੱਖੀ ਹੋਈ ਜ਼ਮੀਨ ਆ। ਔਰ ਅੱਜ bhagwant mann ਜੀ ਕਹਿੰਦੇ ਨੇ ਕਿ ਜੇ ਦਿੱਲੀ ਤੋਂ ਆ ਕੇ ਬਿਲਡਰ 50 ਏਕੜ ਜ਼ਮੀਨ ਇਕੱਠੀ ਕਰ ਲੈਣਗੇ, ਉਹਨਾਂ ਨੂੰ ਲਾਇਸੈਂਸ ਦੇ ਦਿੱਤਾ ਜਾਊਗਾ। ਮਤਲਬ ਕਿਸਾਨ ਨੂੰ 5 ਏਕੜ ਵਾਲੇ ਨੂੰ, 1 ਏਕੜ ਵਾਲੇ ਨੂੰ ਅਸੀਂ ਨਹੀਂ ਦਿਆਂਗੇ, ਪਰ ਜੇ ਤੁਹਾਡੀ ਜ਼ਮੀਨ ਕੋਈ ਖੋਲੂਗਾ ਉਸ ਨੂੰ ਅਸੀਂ, ਸਾਡੇ ਕੈਂਡੀਡੇਟ ਸਾਹਿਬ ਵੀ ਪਹੁੰਚ ਗਏ ਨੇ, ਅਸੀਂ ਜੀ ਆਇਆਂ ਕਹਿੰਦੇ ਉਹਨਾਂ ਨੂੰ ਵੀ, ਤੇ ਜੇ ਕੋਈ ਤੁਹਾਡੀ ਜ਼ਮੀਨ ਖੋਲੂਗਾ ਉਹਨੂੰ ਲਾਇਸੈਂਸ ਦੇਣਗੇ। ਇਸ ਪਾਲਿਸੀ ਨੂੰ ਲਿਆਉਣ ਦਾ ਮਕਸਦ ਕੀ ਆ? ਇਹਨੂੰ ਪਾਲਿਸੀ ਨੂੰ ਲਿਆਉਣ ਦੇ ਦੋ ਮਕਸਦ ਆ। ਕਿਸਾਨਾਂ ਦੀਆਂ ਜ਼ਮੀਨਾਂ ਬਿਲਡਰਾਂ ਨੂੰ ਵੇਚੀਆਂ ਜਾਣਗੀਆਂ, arvind kejriwal ਜੀ ਕਰੋੜਾਂ ਰੁਪਏ ਦੀਆਂ ਜੇਬਾਂ ਭਰਨਗੇ, ਤੇ ਦੂਜੇ ਪਾਸੇ ਇਹ ਜ਼ਮੀਨਾਂ ਐਕਵਾਇਰ ਕਰਕੇ ਇਹਨਾਂ 'ਚ ਸ਼ੋਰੂਮ ਔਰ ਫਲੈਟ ਕੱਟ-ਕੱਟ ਕੇ ਵੇਚੇ ਜਾਣਗੇ। ਕਿਸਾਨਾਂ ਦਾ ਖੂਨ ਚੂਸ ਕੇ 25,000 ਏਕੜ ਦੇ ਕਿਸਾਨਾਂ ਦਾ ਖੂਨ ਚੂਸ ਕੇ ਉਧਰੋਂ ਤਾਂ arvind kejriwal, ਮਨੀਸ਼ ਸਿਸੋਦੀਆ ਜੀ ਦੀਆਂ ਜੇਬਾਂ ਭਰੀਆਂ ਜਾਣਗੀਆਂ, ਉਧਰੋਂ ਦਿੱਲੀ ਤੋਂ ਲਿਆਂਦੇ ਬਿਲਡਰਾਂ ਦੀਆਂ ਜੇਬਾਂ ਭਰੀਆਂ ਜਾਣਗੀਆਂ, ਜਿਹੜੇ arvind kejriwal ਜੀ ਦੇ ਅਮੀਰ ਅਮੀਰ ਦੋਸਤ, ਜਿਨ੍ਹਾਂ ਦੀਆਂ ਗੱਡੀਆਂ 'ਚ ਅੱਜ ਕੱਲ੍ਹ arvind kejriwal ਜੀ ਘੁੰਮਦੇ ਨੇ, ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ, ਜਿਹੜੇ ਜਹਾਜ਼ਾਂ 'ਚ arvind kejriwal ਜੀ ਨੂੰ ਘੁਮਾਉਂਦੇ ਨੇ, ਉਹ ਬਿਲਡਰਾਂ ਨੂੰ ਹੁਣ ਇੱਥੇ ਲਿਆ ਕੇ ਤੇ Punjab ਦੀ ਇਹ ਐਡੀ ਮਹਿੰਗੀ ਜਾਇਦਾਦ ਜਿਹੜੀ Punjab ਦੇ ਲੋਕਾਂ ਨੂੰ ਆਪਣੀ ਜਾਨ ਤੋਂ ਪਿਆਰੀ ਨੂੰ ਲੁਟਾਇਆ ਜਾ ਰਿਹਾ। ਮੈਂ ਦੱਸਣਾ ਚਾਹੁੰਦਾ, ਇਸੇ ਤਰੀਕੇ Punjab ਦੇ ਹਾਲਾਤ ਦਿੱਲੀ ਵਰਗੇ ਬਣਦੇ ਜਾ ਰਹੇ ਆ। ਦਿੱਲੀ ਅੰਦਰ ਕਿਸ ਤਰ੍ਹਾਂ ਲੁੱਟਿਆ, ਮੈਂ ਤੁਹਾਨੂੰ ਤਿੰਨ ਵਾਕਿਆ ਦੱਸਣਾ ਚਾਹੁੰਦਾ। ਦਿੱਲੀ 'ਚ ਇਹਨਾਂ ਨੇ ਕਿਹਾ ਸੀ ਪਰਾਲੀ ਖਤਮ ਕਰਨ ਵਾਸਤੇ ਕੈਮੀਕਲ ਲੈ ਆਂਦਾ ਹੈ, ਹੁਣ ਦਿੱਲੀ ਦੀ ਸਾਰੀ ਪਰਾਲੀ ਖਤਮ ਹੋ ਜੂ। ਪਹਿਲੀ ਗੱਲ, ਦਿੱਲੀ 'ਚ ਪਰਾਲੀ ਨਹੀਂ ਸੀ, ਚਲੋ ਕੋਈ ਗੱਲ ਨਹੀਂ। 22 ਲੱਖ ਰੁਪਏ ਦਾ ਕੰਪਾਊਂਡ, ਉਹ ਰੀਡਿਊਸ ਕੰਪਾਊਂਡ 22 ਲੱਖ ਰੁਪਏ ਦਾ ਖਰੀਦਿਆ ਜੀ, 22 ਲੱਖ ਰੁਪਏ ਦਾ। ਔਰ ਹੈਰਾਨ ਹੋ ਗਏ ਤੁਸੀਂ, ਉਸ 22 ਲੱਖ ਦੇ ਕੰਪਾਊਂਡ ਦੀ ਪ੍ਰਚਾਰ ਉੱਤੇ 32 ਕਰੋੜ ਰੁਪਈਆ ਖਰਚ ਕੀਤਾ। 32 ਕਰੋੜ ਰੁਪਈਆ ਉਸ 28 ਲੱਖ ਦੇ ਕੰਪਾਊਂਡ ਨੂੰ ਦਿਖਾਉਣ ਵਾਸਤੇ 32 ਕਰੋੜ ਰੁਪਈਆ। ਇਸੇ ਤਰ੍ਹਾਂ ਐਸਸੀ ਸਕਾਲਰਸ਼ਿਪ ਅੰਦਰ ਮਾਤਰ 83 ਲੱਖ ਰੁਪਏ ਐਸਸੀ ਬੱਚਿਆਂ ਨੂੰ ਪੜ੍ਹਨ ਵਾਸਤੇ ਦਿੱਤਾ, ਪਰ ਉਹਦੇ ਪ੍ਰਚਾਰ ਵਾਸਤੇ ਲਗਭਗ 50 ਕਰੋੜ ਰੁਪਏ ਤੋਂ ਜ਼ਿਆਦਾ ਅਖਬਾਰਾਂ 'ਚ ਤੇ ਟੀਵੀਆਂ 'ਚ ਇਸ਼ਤਿਹਾਰ ਲਗਾਏ। ਇਸੇ ਤਰੀਕੇ ਆਡ ਇਵਨ ਪੋਲੂਸ਼ਨ ਵੇਲੇ ਤੁਸੀਂ ਜਾਣਦੇ ਨਾ, ਆਡ ਇਵਨ ਸ਼ੁਰੂ ਕੀਤਾ ਸੀ। ਆਡ ਇਵਨ 'ਚ ਸਰਕਾਰ ਦਾ ਕੋਈ ਰੋਲ ਨਹੀਂ ਸੀ, ਅਨਾਉਂਸਮੈਂਟ ਕਰਨੀ ਸੀ ਅੱਜ ਆਡ ਗੱਡੀ ਆਊਗਾ, ਅੱਜ ਇਵਨ। ਲੇਕਿਨ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਆਡ ਇਵਨ ਦੇ ਪ੍ਰਚਾਰ ਵਾਸਤੇ ਦਿੱਲੀ ਦੇ ਅੰਦਰ 55 ਕਰੋੜ ਰੁਪਈਆ, ਕਿੰਨਾ? 55 ਕਰੋੜ ਰੁਪਈਆ ਕੇਵਲ aam aadmi party ਨੇ ਆਡ ਇਵਨ ਦੇ ਪ੍ਰਚਾਰ ਵਾਸਤੇ ਕੀਤਾ। ਹੁਣ ਮਨੀਸ਼ ਸਿਸੋਦੀਆ ਜੀ ਦੀਆਂ, arvind kejriwal ਜੀ ਦੀਆਂ ਫੋਟੋਆਂ ਲਾਉਣ ਵਾਸਤੇ Punjab ਦਾ ਸੈਂਕੜਿਆਂ ਕਰੋੜ ਰੁਪਇਆ ਐਡ ਅੰਦਰ, ਪ੍ਰਚਾਰ ਅੰਦਰ ਗੋਆ, ਮਹਾਰਾਸ਼ਟਰ, ਮੱਧ ਪ੍ਰਦੇਸ਼, ਛੱਤੀਸਗੜ੍ਹ, ਹਿਮਾਚਲ, ਹਰਿਆਣਾ 'ਚ ਚੱਲਦਾ ਪਿਆ। ਉਧਰੋਂ ਆਪ ਲੁੱਟਦੇ ਪਏ ਨੇ ਖਜ਼ਾਨੇ ਨੂੰ ਦੋ ਹੱਥਾਂ ਨਾਲ, ਉਧਰੋਂ ਆਪਣੇ ਪ੍ਰਚਾਰ ਵਾਸਤੇ ਲੁਟਾ ਰਹੇ ਨੇ। ਉਧਰੋਂ arvind kejriwal ਜੀ ਜਿਹੜੇ ਸੱਤਾ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ, ਜਿਵੇਂ ਮਛਲੀ ਪਾਣੀ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੀ, arvind kejriwal ਜੀ ਸੱਤਾ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੇ। ਉਹਨੂੰ ਸੱਤਾ ਦਾ ਨਸ਼ਾ ਦਿਵਾਉਣ ਵਾਸਤੇ, ਉਹਨੂੰ ਮਹਿਸੂਸ ਕਰਾਉਣ ਵਾਸਤੇ ਕਿ ਰਾਜ ਤੇਰਾ ਹੀ ਆ, Punjab ਦੇ ਹੈਲੀਕਾਪਟਰ, Punjab ਦੇ ਜਹਾਜ਼, Punjab ਦੀ ਪੁਲਿਸ ਉਹਦੇ ਅੱਗੇ ਪਿੱਛੇ ਚੱਲ ਰਹੀ ਹੈ। ਜਿਹੜੀ ਅੱਜ ਇੱਥੇ ਬਾਈ ਇਲੈਕਸ਼ਨ ਹੋਣ ਜਾ ਰਹੀ ਆ, ਇਹ ਬਾਈ ਇਲੈਕਸ਼ਨ ਨੇ ਫੈਸਲਾ ਕਰਨਾ ਹੈ Punjab ਦੇ ਲੋਕੋ। ਮੈਂ ਤੁਹਾਨੂੰ ਇਹ ਬੇਨਤੀ ਕਰਨ ਵਾਸਤੇ ਦਿੱਲੀ ਤੋਂ ਵਿਸ਼ੇਸ਼ ਤੌਰ ਤੇ ਆਇਆ ਹਾਂ। ਦਿੱਲੀ ਦੇ ਲੋਕਾਂ ਨੂੰ ਸਮਝ ਆਈ, ਦਿੱਲੀ ਦੇ ਲੋਕਾਂ ਨੇ aam aadmi party ਉੱਥੋਂ ਭਜਾਈ, ਲੁਟੇਰਿਆਂ ਦੀ ਦੁਕਾਨ ਬੰਦ ਕਰਾਈ। Punjab ਦੇ ਅੰਦਰ ਵੀ ਮੈਂ ਬੇਨਤੀ ਕਰਨ ਆਇਆ ਹਾਂ, ਦਿੱਲੀ ਦੇ ਸਿੱਖਾਂ ਦੇ ਬੀਜੇਪੀ ਨੇ 3 ਸਿੱਖਾਂ ਨੂੰ ਟਿਕਟ ਦਿੱਤੀ, ਦਿੱਲੀ ਦੇ ਲੋਕਾਂ ਨੇ ਤਿੰਨਾਂ ਦੇ ਤਿੰਨਾਂ ਸਿੱਖਾਂ ਨੂੰ ਵੱਡੇ ਵੱਡੇ ਮਾਰਜਨ ਤੋਂ ਬਜਾ ਕੇ 20-20 ਹਜ਼ਾਰ ਵੋਟਾਂ ਦੇ ਮਾਰਜਨ ਤੋਂ ਜਿਤਾ ਕੇ ਭੇਜਿਆ। ਕਿਉਂ? ਉਹ ਸਮਝ ਗਏ ਕਿ ਸਾਨੂੰ ਐਕਸਪਲੋਇਟ ਕਰਦੇ ਰਹੇ ਨੇ, ਸਾਨੂੰ ਲੜਾਉਂਦੇ ਰਹੇ ਨੇ, ਕੌਮ ਦਾ ਨੁਕਸਾਨ ਕਰਦੇ ਰਹੇ ਨੇ। ਇਸ ਕਰਕੇ ਅੱਜ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਇਆ, ਜਿਹੜੀ ਤੁਸੀਂ ਵੋਟ ਪਾਉਣੀ ਆ, ਵੋਟ ਖਾਲੀ ਤੁਹਾਡੀ ਵੋਟ ਐਮਐਲਏ ਨਹੀਂ ਚੁਣੂਗੀ, ਤੁਹਾਡੀ ਵੋਟ ਇਹ ਤੈਅ ਕਰੂਗੀ ਕਿ Punjab ਦੀਆਂ ਸਾਰੀਆਂ ਵਿਧਾਨ ਲੋਕ ਸਭਾ ਦੀਆਂ, ਮਾਫ ਕਰਨਾ, ਰਾਜ ਸਭਾ ਦੀਆਂ ਸੀਟਾਂ ਪਹਿਲਾਂ ਨਾ ਵੇਚਤੀਆਂ ਸੀਗੀਆਂ, 5 ਤੋਂ ਜ਼ਿਆਦਾ ਸੀਟਾਂ ਇਹਨਾਂ ਵੇਚੀਆਂ। ਕੀ ਵਾਸਤਾ ਸੀਗਾ ਤੁਸੀਂ ਦੱਸੋ, ਜਿਨ੍ਹਾਂ ਨੂੰ ਵੇਚੀਆਂ, ਜਿਨ੍ਹਾਂ ਦੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਸੀਟਾਂ ਦਿੱਤੀਆਂ, ਉਹਨਾਂ ਦਾ ਕੀ Punjab ਨਾਲ ਲੈਣ ਦੇਣ ਸੀਗਾ? ਔਰ ਹੁਣ arvind kejriwal ਜੀ ਰਾਜ ਸਭਾ ਜਾਣਾ ਚਾਹੁੰਦੇ ਨੇ, ਉਹਦੇ ਵਾਸਤੇ Punjab ਦਾ ਪੈਸਾ, Punjab ਦੀ ਸ਼ਰਾਬ ਲਿਆ ਲਿਆ ਕੇ ਬੱਚਿਆਂ ਨੂੰ ਨਸ਼ੇ ਵੰਡੇ ਜਾ ਰਹੇ ਨੇ, ਸ਼ਰਾਬ ਦੀਆਂ ਟਰੱਕਾਂ ਦੇ ਟਰੱਕ ਵੰਡੇ ਜਾ ਰਹੇ ਨੇ। ਮਕਸਦ ਕੀ ਆ ਵੀ arvind kejriwal ਜੀ ਰਾਜ ਸਭਾ ਜਾਣੇ ਚਾਹੀਦੇ ਨੇ, ਅਰੋੜਾ ਜੀ ਜਿੱਤਣਗੇ, ਉਹ ਰਿਜ਼ਾਈਨ ਕਰਨਗੇ ਤੇ arvind kejriwal ਜੀ ਨੂੰ ਵਿਧਾਨ ਸਭਾ 'ਚ ਭੇਜ, ਲੋਕ ਸਭਾ, ਰਾਜ ਸਭਾ 'ਚ ਭੇਜਣਾ। ਤੁਸੀਂ ਸੋਚ ਸਕਦੇ ਜੇ, ਇੱਕ ਪਾਸੇ ਦੇਸ਼ ਦੀ ਸਾਡੀ ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ, ਅੱਜ ਦਾ ਮੈਂ ਤੁਹਾਨੂੰ ਆંકੜਾ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਦੇਖੋ ਦੇਸ਼ ਦੇ ਵਾਸਤੇ ਕੀ ਕੀਤਾ ਹੈ। ਕਿਆ ਐਸੀ ਸਰਕਾਰ ਹੋਣੀ ਚਾਹੀਦੀ ਆ ਜਾਂ ਜਿਹੜੀ ਤੁਸੀਂ ਦੇਖਦੇ ਪਏ ਜੇ ਦੇਸ਼ ਅੰਦਰ 344.47 ਮਿਲੀਅਨ ਲੋਕਾਂ ਤੋਂ ਗਰੀਬੀ ਰੇਖਾ 'ਚ ਜਿਹੜੇ ਸੀ 344.47, ਇਹਨਾਂ ਤੋਂ ਘਟਾ ਕੇ ਮਾਤਰ 29 ਕਰੋੜ 90 ਲੱਖ ਲੋਕ ਪੋਵਰਟੀ 'ਚ ਰਹਿ ਗਏ ਨੇ। ਸੌਰੀ, ਮਾਫ ਕਰਨਾ, 75.24 ਮਿਲੀਅਨ ਲੋਕ ਰਹਿ ਗਏ ਨੇ। ਤੁਸੀਂ ਹਿਸਾਬ ਲਗਾਓ ਜਿਹੜੇ ਇੰਨੀ ਪੋਵਰਟੀ ਦਾ ਉਹਦੇ ਰੇਸ਼ੋ ਕੀ ਰਹਿ ਗਈ ਆ? ਇਹਦੀ ਰੇਸ਼ੋ ਲਗਭਗ 7% ਰੇਸ਼ੋ ਬਚੀ ਆ ਜੋ ਪੁਰਾਣੇ ਟਾਈਮ ਦੇ ਅੰਦਰ ਪੋਵਰਟੀ 'ਚ ਲੋਕਾਂ ਨੂੰ ਕੱਟਿਆ ਗਿਆ। ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਗਰੀਬੀ ਰੇਖਾ ਤੋਂ ਬਚਦੇ ਲੋਕ, ਜਿਹੜੇ ਫਸੇ ਲੋਕਾਂ ਨੂੰ, ਲਗਭਗ 78% ਲੋਕਾਂ ਨੂੰ ਗਰੀਬੀ ਰੇਖਾ ਚੋਂ ਬਾਹਰ ਕੱਢਣ ਦਾ ਕੰਮ ਕੀਤਾ ਹੈ ਮਾਤਰ ਇਹਨਾਂ 11 ਸਾਲਾਂ ਦੇ ਅੰਦਰ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਸੂਬੇ ਜਿਹੜੇ ਕਰਜ਼ੇ 'ਚ ਡੁੱਬੇ ਸੀਗੇ ਉਹਨਾਂ ਨੂੰ ਬਾਹਰ ਕੱਢਿਆ, ਭਾਵੇਂ ਉੱਤਰ ਪ੍ਰਦੇਸ਼ ਸੀਗਾ, ਭਾਵੇਂ ਹਰਿਆਣਾ ਸੀਗਾ। ਔਰ ਹੁਣ ਦਿੱਲੀ ਅੰਦਰ ਤੁਸੀਂ ਦੇਖੋ ਰੋਜ਼ ਨਿਰੰਤਰ ਨਵੀਆਂ ਸੜਕਾਂ, ਨਵੇਂ ਫਲਾਈਓਵਰ, ਨਵੀਆਂ ਪਾਣੀ ਦੀਆਂ ਲਾਈਨਾਂ, ਕੂੜੇ ਦੇ ਪਹਾੜ ਜਿਹੜੇ ਸੀਗੇ ਉਹ ਹਟਾਏ ਜਾ ਰਹੇ ਨੇ। ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਬੀਜੇਪੀ ਦੇਸ਼ ਦਾ ਇੱਕ ਉਹ ਵਿਕਲਪ ਆ ਜਿਹੜਾ ਦੇਸ਼ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ, ਜਿਹੜਾ ਸੂਬੇ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ, ਜਿਹੜੇ ਤੁਹਾਡੇ ਸ਼ਹਿਰ ਨੂੰ ਵਿਕਸਿਤ ਕਰਨਾ ਚਾਹੁੰਦੀ ਹੈ। ਭਾਰਤ ਦੇ ਪ੍ਰਧਾਨ ਮੰਤਰੀ ਦੀ ਸੋਚ ਆ ਦੇਸ਼ ਉਦੋਂ ਹੀ ਵਿਕਸਿਤ ਹੋਊਗਾ ਜਦੋਂ ਦੇਸ਼ ਦਾ ਹਰ ਸੂਬਾ ਔਰ ਹਰ ਜ਼ਿਲ੍ਹਾ ਵਿਕਸਿਤ ਹੋਊਗਾ। ਇਸ ਕਰਕੇ ਤੁਹਾਡੇ ਵਰਗੇ ਮਾਡਰਨ ਲੁਧਿਆਣਾ ਸ਼ਹਿਰ ਦਾ ਅੱਜ ਹਾਲਾਤ ਇਹਨਾਂ ਨੇ ਕਰ ਦਿੱਤੇ ਨੇ। ਮੈਂ ਤੁਹਾਡੇ ਬੇਨਤੀ ਤੁਹਾਡੇ ਚਰਨਾਂ 'ਚ ਕਰਨ ਆਇਆ ਹਾਂ, ਸਾਡੇ ਕੈਂਡੀਡੇਟ ਸਾਹਿਬ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਜਿਤਾਓ। ਇਹ ਗੱਲ 1.5 ਸਾਲ ਦੀ ਨਹੀਂ, 1.5 ਸਾਲ ਅੰਦਰ ਵੀ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਹਾਂ ਕਿ ਜੋ ਸਾਡੇ aam aadmi party ਦੇ ਐਮਐਲਏ ਨੇ ਲਿਖ ਲਿਖ ਕੇ ਲੱਗਾ ਨਾ ਬਾਹਰ ਕਿ ਕੇਵਲ 1.5 ਸਾਲ ਚੁਣਿਆ ਜਾਣਾ, ਕੇਵਲ ਡੇਢ, ਗੱਲ 1.5 ਸਾਲ ਦੀ ਨਹੀਂ। ਜੇ ਜੀਵਨ ਗੁਪਤਾ ਜੀ 1.5 ਸਾਲ ਲਈ ਵੀ ਐਮਐਲਏ ਬਣਨਗੇ, ਗੱਲ ਜੀਵਨ ਗੁਪਤਾ ਜੀ ਦੀ ਨਹੀਂ, ਕੇਂਦਰ ਦੀ ਸਰਕਾਰ ਦਾ ਐਮਐਲਏ ਨੁਮਾਇੰਦਾ ਇੱਥੇ ਹੋਊਗਾ। ਇੰਡਸਟਰੀ ਦੇ ਲਾਭ ਲੈਣੇ ਹੋਣ, ਇਲਾਕੇ ਲਈ ਪੈਸੇ ਲੈ ਕੇ ਆਉਣ, ਸ਼ਹਿਰ ਨੂੰ ਸਪੈਸ਼ਲ ਸਟੇਟਸ ਦਿਵਾਉਣਾ ਹੋਵੇ, ਇਹ ਕੰਮ ਜੀਵਨ ਗੁਪਤਾ ਜੀ ਦੇ ਮਾਧਿਅਮ ਤੋਂ ਅਸੀਂ ਕਰਕੇ ਦਿਆਂਗੇ। ਅਸੀਂ ਤੁਹਾਨੂੰ ਜ਼ਿੰਮੇਵਾਰੀ ਲੈ ਕੇ ਕਹਿੰਦੇ ਹਾਂ। ਔਰ ਤੁਹਾਡੇ ਕੋਲ ਤਿੰਨ ਤਿੰਨ ਸਰਕਾਰਾਂ ਹੋਣਗੀਆਂ। ਕੇਂਦਰ ਦੀ ਸਰਕਾਰ ਤੇ ਸੀਗੀ ਸੀਗੀ, ਦਿੱਲੀ ਦੀ ਸਰਕਾਰ ਵੀ ਤੁਹਾਡੇ ਇੱਥੇ ਆ ਕੇ ਇਹ ਤੇ ਲੁੱਟਣ ਆਏ ਨੇ, ਤੁਹਾਨੂੰ ਆਬਾਦ ਕਰਨ ਵਾਸਤੇ, ਇਸ ਕਨਸਟੀਚੁਐਂਸੀ ਲਈ ਕੰਮ ਕਰਨ ਵਾਸਤੇ ਖੜੀ ਹੋਊਗੀ ਆ ਕੇ ਸਰ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਇਹ ਲੁਟੇਰੇ ਜਿਹੜੇ Punjab ਨੂੰ ਆਏ ਨੇ ਦਿੱਲੀ ਤੋਂ ਭਜਾਏ ਹੋਏ, ਇਹਨਾਂ ਲੁਟੇਰਿਆਂ ਤੋਂ ਬਚੋ। ਇਹ ਉਹ ਲੋਕ ਨੇ, ਮੈਂ ਇੱਕ ਗੱਲ ਕਹਿ ਕੇ ਆਪਣੀ ਗੱਲ ਸਮਾਪਤ ਕਰੂੰਗਾ। ਇਹਨਾਂ ਦਾ ਮਾਡਲ ਉਹ ਹੀ ਆ ਜੋ ਅਮਰੀਕਾ ਦਾ ਮਾਡਲ ਰਿਹਾ ਨਾ ਸਾਰੀ ਉਮਰ। ਅਮਰੀਕਾ ਕੀ ਕਰਦਾ ਸੀ? ਚੰਗਾ ਭਲਾ ਮੁਲਕ ਵਸਦੇ ਹੁੰਦੇ ਆ, ਉਹਨਾਂ 'ਚ ਜਾਂਦਾ ਏ, ਉਹਨਾਂ ਨੂੰ ਸੁਪਨੇ ਦਿਖਾਉਂਦਾ ਏ। ਆ ਤੁਸੀਂ ਦੇਖੋ, ਇਰਾਕ ਚੰਗਾ ਭਲਾ ਵਸਦਾ ਪਿਆ ਸੀ, ਲੀਬੀਆ ਚੰਗਾ ਭਲਾ ਵਸਦਾ ਪਿਆ ਸੀ, ਅਫਗਾਨਿਸਤਾਨ ਐਡਾ ਮਾਡਰਨ ਸ਼ਹਿਰ ਸੀਗਾ। ਉਹਨਾਂ ਸ਼ਹਿਰਾਂ, ਉਹਨਾਂ ਮੁਲਕਾਂ 'ਚ ਗਏ, ਉਹਨਾਂ ਨੂੰ ਕਹਿੰਦੇ ਦੇਖੋ ਉਹਨਾਂ ਨੇ ਤੁਹਾਨੂੰ ਇੰਨੀ ਤਰੱਕੀ ਦਿਖਾ ਦੇਣੀ, ਅਮਰੀਕਾ ਬਣਾ ਦੇਣਾ। ਮਗਰੋਂ ਉਜਾੜ ਕੇ ਉਹਨਾਂ ਨੂੰ ਖਤਮ ਕਰਕੇ ਹੱਥ ਜੋੜ ਕੇ ਵਾਪਸ ਆ ਜਾਂਦੇ ਨੇ, ਕਹਿੰਦੇ ਜੀ ਗਲਤੀ ਹੋ ਗਈ, ਸਾਡੇ ਤੋਂ ਸੰਭਾਲਿਆ ਨਹੀਂ ਗਿਆ। ਅੱਜ ਤੁਸੀਂ ਦੇਖੋ ਜੋ ਹਾਲਾਤ ਇਰਾਕ ਦੇ ਬਣਾਤੇ, ਲੀਬੀਆ ਦੇ ਬਣਾਤੇ, ਅਫਗਾਨਿਸਤਾਨ ਦੇ ਬਣਾਤੇ, ਉਸੇ ਮਾਡਲ ਦਾ arvind kejriwal ਆ। ਦਿੱਲੀ ਨੂੰ ਲੁੱਟ ਪੁੱਟ ਕੇ ਕਹਿ ਕੇ ਆ ਗਿਆ, ਹੁਣ ਤਾਂ ਮੇਰੇ ਵੱਸ ਦੀ ਗੱਲ ਜੀ, ਮੈਂ ਚੱਲਿਆ ਹੁਣ Punjab. Punjab ਕੀ ਕਰਨ ਚੱਲਿਆ ਏ? ਕਹਿੰਦਾ ਦਿੱਲੀ ਉਜਾੜਤੀ, ਹੁਣ Punjab ਦੀ ਵਾਰੀ, ਹੁਣ Punjab ਉਜਾੜੂੰਗਾ ਜਾ ਕੇ। ਜਿਹੜੇ ਬੰਦੇ ਨੂੰ ਦਿੱਲੀ ਲੋਕਾਂ ਸੱਤਾ ਦਿੱਤੀ, ਤੁਸੀਂ ਦੇਖੋ ਕਿੰਨਾ ਗੈਰ ਜ਼ਿੰਮੇਵਾਰ ਆਦਮੀ ਆ, ਕਿੰਨਾ ਗੈਰ ਜ਼ਿੰਮੇਵਾਰਾਂ ਰਵੱਈਆ ਇਸ ਇਨਸਾਨ ਦਾ। ਜਿਨ੍ਹਾਂ ਲੋਕਾਂ ਨੇ 10 ਸਾਲ ਤੱਕ ਰਾਜ ਕਰਾਇਆ, ਇੱਕ ਘੰਟਾ ਉਹਨਾਂ ਨਾਲ ਨਹੀਂ ਖਲੋਤਾ। Punjab ਦਾ ਕਿੰਨਾ ਇੰਪੋਰਟੈਂਸ ਅੱਜ ਇਹ ਬੀਜੇਪੀ ਬਹੁਤ ਚੰਗੀ ਤਰ੍ਹਾਂ ਸਮਝਦੀ ਆ। ਇਸੇ ਕਰਕੇ ਪਾਰਟੀ ਸੀਰੀਅਸ ਮੋਡ ਅੰਦਰ Punjab ਅੰਦਰ ਜੋ ਇਸ ਵੇਲੇ ਡਰੱਗਸ ਮੈਨੇਸ ਆ, Punjab ਅੰਦਰ ਇਸ ਵੇਲੇ ਜੋ ਗੈਂਗਸਟਰਸ ਦਾ ਮੈਨਸ ਬਣ ਚੁੱਕਿਆ ਹੈ, Punjab ਅੰਦਰ Punjab police ਹੀ ਡਰੱਗਸ ਵੇਚੀ ਜਾ ਰਹੀ ਆ, Punjab ਅੰਦਰ ਸਕੂਲਾਂ 'ਚ ਡਰੱਗਸ ਪਹੁੰਚ ਗਈ ਆ, Punjab ਦੇ ਅੰਦਰ ਲੇਡੀਜ਼ ਦੇ ਅੰਦਰ ਡਰੱਗਸ ਪਹੁੰਚਾਉਣ ਦਾ ਕੰਮ ਇਹਨਾਂ ਨੇ ਪਾਪ ਕੀਤਾ, ਐਡਾ ਵੱਡਾ ਬੱਜਰ ਪਾਪ ਕੀਤਾ। ਜਦੋਂ ਭੈਣਾਂ ਬੇਟੀਆਂ ਦੀ ਵੀਡੀਓ ਬਾਹਰ ਆਉਂਦੀ ਆ, ਸਰਦਾਰ ਸਾਹਿਬ ਸ਼ਰਮ ਨਾਲ ਮਰਨ ਨੂੰ ਜੀ ਕਰਦਾ, ਇਸ ਦਾ ਸਿਰ ਝੁਕ ਜਾਂਦਾ। ਇਹਨਾਂ ਨੇ ਉਹ ਪਾਪ ਕੀਤਾ, ਬੱਜਰ ਗੁਨਾਹ ਕੀਤਾ ਹੈ, ਜਿਹਦੇ ਵਾਸਤੇ Punjab ਦੇ ਲੋਕ ਛੱਡੋ, ਕਦੀ ਵੀ ਇਹਨਾਂ ਨੂੰ ਪਰਮਾਤਮਾ ਵੀ ਮਾਫ ਨਹੀਂ ਕਰੂਗਾ ਜੋ ਇਹਨਾਂ ਨੇ Punjab ਦੇ ਨਾਲ ਕੀਤਾ ਹੈ। ਅੱਜ ਘਰ ਘਰ ਨਸ਼ਾ ਪਹੁੰਚਾਤਾ, ਇਹਨਾਂ ਦੇ ਐਮਐਲਏ, ਇਹਨਾਂ ਦੇ ਪਾਰਟੀ ਦੇ ਲੀਡਰ ਫੜੇ ਜਾਂਦੇ ਨੇ ਵੇਚਦੇ ਹੋਏ। ਔਰ ਤੁਸੀਂ ਦੇਖੋ ਪੁਲਿਸ ਇਹਨਾਂ ਦੀ ਵੇਚਦੀ ਹੋਈ ਨਸ਼ਾ ਫੜੀ ਜਾਂਦੀ ਆ, ਗੱਡੀਆਂ ਦੀਆਂ ਫੋਟੋਆਂ ਆਉਂਦੀਆਂ ਨੇ, ਪੁਲਿਸ ਸੜਕਾਂ ਤੇ ਜਾ ਕੇ ਵੇਚਣ ਡਈ ਆ, ਸਕੂਲਾਂ 'ਚ ਨਸ਼ਾ ਪਹੁੰਚਾਤਾ। ਇਸ ਕਰਕੇ ਜੇ ਨਸ਼ਾ ਮੁਕਤ Punjab ਨੂੰ ਬਣਾਉਣਾ ਹੈ, ਜੇ ਕ੍ਰਿਮੀਨਲ ਮੁਕਤ ਔਰ ਜੋ ਇਹਨਾਂ ਨੇ ਗੈਂਗਸਟਰਸ ਲੈ ਕੇ ਆਂਦੇ ਨੇ, ਉਹਨਾਂ ਤੋਂ ਬਚਾਉਣਾ ਹੈ Punjab ਨੂੰ। ਉਹ ਗੈਂਗਸਟਰ ਅੱਜ ਹਰ ਇਨਸਾਨ ਦਾ ਜੀਣਾ ਹਰਾਮ ਔਰ ਮਾਵਾਂ ਦੇ ਪੁੱਤਾਂ ਨੂੰ ਗੈਂਗਸਟਰ ਬਣਾਤਾ, ਬਾਅਦ ਚ ਉਹਨਾਂ ਨੂੰ ਪੁਲਿਸ ਮੁਕਾਬਲੇ 'ਚ ਮਾਰਨ ਦਾ ਕੰਮ ਕੀਤਾ ਜਾ ਰਿਹਾ। ਉਹ ਟੌਰਚਰ ਕਰ ਕਰਕੇ ਸੀਆਈਏ ਸਟਾਫ ਨੇ ਕਿਤਨਾ ਬਠਿੰਡੇ ਦੇ ਅੰਦਰ ਇੱਕ ਨੌਜਵਾਨ ਬੱਚੇ ਦਾ ਟੌਰਚਰ ਕਰ ਕਰਕੇ ਮਾਰਤਾ। ਪੁਲਿਸ ਸਟੇਟ ਬਣਾ ਕੇ ਰੱਖਤੀ arvind kejriwal ਨੇ ਆਪਣੇ ਰਾਜ ਪਿੱਛੇ, ਤਾਂ ਕਿ Punjab ਦੇ ਲੋਕ arvind kejriwal ਤੋਂ ਸਵਾਲ ਨਾ ਪੁੱਛਣ, ਮਨੀਸ਼ ਸਿਸੋਦੀਆ ਤੋਂ ਸਵਾਲ ਨਾ ਪੁੱਛਣ, ਸਤਿੰਦਰ ਜੈਨ ਤੋਂ ਸਵਾਲ ਨਾ ਪੁੱਛਣ, ਉਹ ਬਿਬੈਬ ਜਿਹੜਾ ਸੀਐਮ ਦੀ ਕੋਠੀ 'ਚ ਬਿਠਾ ਰੱਖਿਆ ਉਹਨਾਂ ਤੋਂ ਸਵਾਲ ਨਾ ਪੁੱਛਣ। ਇਹਨਾਂ ਨੇ ਪੁਲਿਸ ਸਟੇਟ ਬਣਾਤੀ, ਜਿਹੜਾ ਬੋਲਦਾ ਏ ਉਹਦਾ ਮਰਡਰ ਕਰਾ ਦਿੰਦੇ, ਉਹਨਾਂ ਨੂੰ ਐਨਕਾਊਂਟਰ ਕਰਾ ਦਿੰਦੇ ਨੇ, ਉਹਨੂੰ ਪੁਲਿਸ ਕਸਟਡੀ 'ਚ ਲਿਆ ਕੇ ਕਸਟੋਡੀਅਲ ਐਜੂਕੇਸ਼ਨ ਨਾਲ ਮਾਰਨ ਦਾ ਕੰਮ ਕਰਦੇ ਪਏ ਆ। ਇਸ ਕਰਕੇ ਆਪਣੇ ਖੁਸ਼ਹਾਲ Punjab ਨੂੰ ਜੇ ਬਚਾਉਣਾ ਜੇ, ਇਸ ਲੁਟੇਰਿਆਂ ਦੀ ਪਾਰਟੀ ਨੂੰ ਦਿੱਲੀ ਦੇ ਲੋਕਾਂ ਨੇ, ਜਿਨ੍ਹਾਂ ਦੀ ਬਣਾਈ ਪਾਰਟੀ ਸੀਗੀ, ਉਹਨਾਂ ਨੇ ਭਜਾ ਦਿੱਤਾ ਇਹਨਾਂ ਨੂੰ। ਤੇ ਮੈਂ Punjab ਦੇ ਲੋਕਾਂ ਨੂੰ ਬੇਨਤੀ ਕਰਦਾ ਏ, ਇਹ ਲੁਟੇਰਿਆਂ ਦੀ ਪਾਰਟੀ ਦੇ ਡੱਬੇ ਬੰਦ ਕਰਾ ਕੇ ਇਹਨਾਂ ਨੂੰ ਵਾਪਸ ਭੇਜੋ, ਜੇ Punjab ਨੂੰ ਬਚਾਉਣਾ ਜੇ, ਖੁਸ਼ਹਾਲ ਬਣਾਉਣਾ। ਬਣਾਤੀ ਹੋਊਗੀ ਉੱਤੇ ਬਈ ਇਸ ਕੰਮ ਦਾ ਤਾਂ ਫਰਾਡ, ਐਸੀਆਂ ਵੀਡੀਓ ਬਣਾਉਣ ਵਾਸਤੇ ਤੇ ਕੇਜਰੀਵਾਲ ਜਾਣਿਆ ਜਾਂਦਾ ਏ।
ਤੁਹਾਡੀ ਨਹੀਂ ਆ।
ਮੈਂ ਤੇ ਅੱਜ ਹੀ ਪਹਿਲੇ ਦਿਨ ਆ ਰਿਹਾ ਇੱਥੇ।
ਨਹੀਂ ਨਹੀਂ, ਉਹ ਦਿੱਲੀੋਂ ਕਹਿੰਦੇ ਤੁਸੀਂ।
ਅਰੇ ਬਈ ਦਿੱਲੀ ਦੀ ਗੱਲ ਮੈਨੂੰ ਪਤਾ ਨਹੀਂ ਦਿੱਲੀ ਕਿਹੜੀ ਵੇਲੇ ਦੀ ਵੀਡੀਓ ਆ, ਕਿਸ ਚੀਜ਼ ਦੀ ਵੀਡੀਓ।
ਸਰ, ਤੁਸੀਂ ਕਹਿ ਰਹੇ ਹੋ ਕਿ ਸੰਜੀਵ ਅਰੋੜਾ ਤੋਂ ਇਲਾਵਾ ਕਿਸੇ ਨੂੰ
ਮੈਂ ਤੇ ਆਇਆ ਹੀ ਇੱਥੇ ਅੱਜ ਹਾਂ। ਮੈਂ ਤਾਂ ਲੁਧਿਆਣੇ ਦੀ ਇਲੈਕਸ਼ਨ ਅੰਦਰ ਪਹਿਲੀ ਵਾਰ ਆਇਆ। ਉਹ ਮੈਂ ਦੱਸਿਆ ਵੀਡੀਓ ਬਣਾਉਣ, ਤੁਸੀਂ ਵੀਡੀਓ ਕਹਿਣ ਡੇ ਜੇ, ਤੁਸੀਂ ਮੇਰੀ ਚਿੰਤਾ ਨਾ ਕਰੋ, ਤੁਸੀਂ ਆਪਣੀ ਕਰੋ, ਤੁਹਾਡੀ ਵੀ ਬਣ ਜਾਣੀ ਆ, ਮੇਰੀ ਛੱਡੋ। ਦੇਖੋ ਇਹ Punjab police ਕੀ ਏਜੰਟ ਬਣਾ ਰਹੀ, ਕਿਹਨੂੰ ਬਣਾ ਰਹੀ ਹੈ, ਰੱਬ ਹੀ ਜਾਣਦਾ। ਇਹਨਾਂ ਦੇ ਬਾਰੇ 'ਚ ਆਪਾਂ ਕੁਝ ਕਹਿ ਨਹੀਂ ਸਕਦੇ ਜਦੋਂ ਤੱਕ Punjab police ਤੇ ਤੁਸੀਂ ਇਤਬਾਰ ਹੀ ਨਹੀਂ ਕਰ ਸਕਦੇ। ਜਿਹੜੀ ਪੁਲਿਸ ਇੰਟਰੋਗੇਟ ਕਰ ਕਰਕੇ ਮੁੰਡਿਆਂ ਨੂੰ ਇੰਟਰੋਗੇਟ ਕਰਕੇ ਮਾਰ ਦਿੰਦੀ ਹੈ, ਇਹ ਕਿਸੇ ਨੂੰ ਵੀ ਸਾਬਤ ਕਰਨ ਤੇ ਉਤਰੇ ਹੋਏ ਨੇ, ਕੁਝ ਵੀ ਸਾਬਤ ਕਰ ਦੇਣ।